ਹਣ ਪੁੱਛੋ ਕਿ ਤੇਰੇ ਸਾਹ ਕਿਸਾਨ ਜੁਨੇ ਨਾ ਇੱਕ ਬਿਆਨ ਵੀ ਦਿਖਾਓ ਇੱਕ ਬਿਆਨ ਵਿਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਗੇ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਇਥੇ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰਨੇ ਨੂੰ। ਕੱਲੇ ਹਾਈਵੇ ਓਪਨੇ। ਆਓ ਫਿਰ ਇੱਥੇ। ਕੁਂਗਲ ਨੀਅਸੀ ਹੈਗੇ। ਉਹ ਜ਼ਰੂਰ ਤੇ। ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ। ਹੋਰ ਪਾਣੀ ਕੀ ਦਾ ਵਿਚਾਰੇ, ਖੇਤਾਂ ਦਾ ਵੀ ਵਿਚਾਰੇ ਆ। ਅਧਰਿਕ ਤੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ। ਜੁਗ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖੇ ਹਾਂ ਸੀ। ਉਹਦੇ ਬੁੱਢੇ ਨਾਲੇ ਤੇ ਬੈਠੇ ਕਦੇ ਕਿਤੇ ਬੈਠੇ ਕਦੇ ਕਿਤੇ ਬੈਠੇ ਕਿਤੇ ਨਹੀਂ ਆਉਂਦੇ। ਕੁਇਨੋ ਚ ਮਿਲਿਆ ਕੋਈ ਤੁਹਾਨੂੰ ਬਸ ਬਸ ਤਾਂ ਤਾਂ ਹੁਦਤ ਚਲਾਉਂਦੇ ਆ ਕੰਨਾ ਦੱਸ ਉਹ ਚੱਲ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋਗੀ ਮੈਂ ਨਹੀਂ ਕਹਿੰਦਾ ਉਹ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੋ ਉਹ ਇੱਥੇ ਸੀ ਨਹੀਂ ਹੈਗੀਆਂ ਕੇਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਇਹ ਤੇ ਮੁਸ਼ਕਿਲ ਹੈ ਤਾਂ ਉਹ ਕਰ ਨਹੀਂ ਪਾਉਂਦੇ। ਵਿੰਡੋਟਾਂ ਅਖੜੇਆਂ ਕਰਨ ਦੀ ਜੀ ਪੋੜੀ ਕਰਨ ਦੇ ਉੱਤੇ। ਹਾਂਜੀ। ਕਿੰਨਾ ਕੰਮ ਆਉਂਦਾ ਉਹਦਾ। ਵਾਹ ਆ ਗੱਲ ਸੱਚ ਕਟੋ-ਕਟੇ ਬਣਨੀ ਚਾਹੀਦੀ। ਮਾਮਾ ਟਾ ਨਾ ਆਇਆ ਮਾਮਾ ਭੈਣ ਆ ਗਏ। ਉਹ ਦਿਨ ਭਾਰੀ ਦਿਨ ਤੇ ਚਾਹੀਏ ਹੋਣ। ਕੌਣ ਨੇ? ਕਿੱਤਨੀ ਹੈ? ਤੁੱਲਿਆਂ ਦੀ ਫਿਕਰ ਕਰਨ ਵਾਲੀ ਐ। ਕੋਈ ਇੱਕ ਬਿਆਨ ਹੀ ਚਲੋ ਸਾਦੇ ਹੱਕ ਤੇ। ਨੂੰ ਇਹ ਤਾਂ ਕੋਈ ਹੋਰ ਲੜਾਈ ਹੈ ਸਹਰਾ ਦੇ ਆਗੇ ਥੋਕੇ ਹਾਂ ਚਲੋ ਆਈ ਆਈ ਹੋਏ ਤੇ DNA ਨਹੀਂ ਕੋਈ ਗੱਲ ਨਹੀਂ ਸਰਜੋਤ ਪੈਂਸ ਜੀ ਇੱਥੇ ਖੜੇ ਸਾਡੀ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਹੈ ਮੀਡੀਆ ਆ ਗਿਆ ਹੈ ਤੇ ਪੁਲਿਸ ਆ ਗਈ ਹੈ ਤੇ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਆਉਂਦੇ ਮੰਗੇ ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਘੇ ਚਕਾਉਣ ਵਾਲੀ ਧਰਤੀ ਹੈ ਕਿਹਦੇ ਕੋਲ ਮੁਕਮਰ ਦੀ ਬਣਦੀ ਤੋ ਉਹਦੇ ਨਾਲ ਮੈਂ ਹੁਣ ਥੋੜਾ ਮੀਡੀਆ ਨੂੰ ਸੰਬੋਧਨ ਕਰਕੇ ਫੋਟੋਗ੍ਰਾਫਰ ਮੈਂ ਇਹਦੀ ਅਪਸਰਨਾ ਗੱਲ ਕਰਦਾ ਮੈਂ ਕਿਉਂ ਮੈਂ ਕਿਰ ਹੂੰਗਾ ਮੈਂ ਪਤਾ ਕਰਦਾ ਕਿ ਤੇ ਦੁਬਾਰੇ ਨਾ ਇੱਧਰੋਂ ਗੱਡੀਆਂ ਖਿੱਚ ਰਹੇ ਨੇ ਮੈਂ ਚਲਾ ਜਾਣਾ ਫੇਰ ਆ ਜਾਣਾ ਪਹਿਲਾਂ ਪਤਾ ਕਰ ਲੈਂਦੇ ਨੇ ਹੈ ਤਾਂ ਨਹੀਂ ਉੱਥੇ ਅੱਛਾ ਇੱਧਰੋਂ ਤੁਰਾ ਚੱਲੀਏ ਹੋਰ ਕੀ ਕਰੀਏ ਠੀਕ ਹੈ ਇਹ ਪੀਵੀਐਮ ਵੀ ਆਪਣੀਆਂ ਸਾਰੀਆਂ ਆਦੇ ਮਿਕਨਿਸ ਜਗ੍ਹਾ ਮੱਲੀ ਹੋਈ ਇਹਨਾਂ ਨੇ ਸਾਰੀ ਆਪਣੀ ਹੈ ਹਾਂ ਮੈਨੂੰ ਪਤਾ ਹੈ ਮੈਨੂੰ ਪਤਾਈਆਂ ਮੈਂ ਇੱਥੇ ਨੂੰ ਆਇਆ ਮੈਂ ਕਿਤੇ ਹੋਰ ਜਾਣਾ ਸੀ ਤਾਂ ਮੈਂ ਕੀ ਕਰਾਂ ਹੁਣ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਦਾਤਾ ਇਹਨਾਂ ਪ੍ਰਸ਼ੰਸਾ ਕਰਦਾ